ਆ ਭੈਣ ਦੀਆਂ ਗੱਲਾਂ ਸੁਣਨ ਵਾਲੀਆਂ ਨੇ, ਗੱਲ ਨੂੰ ਪੂਰੀ ਸੁਣਿਓ।
ਨੀ ਸੁਣ ਪੜ੍ਹੀਏ ਲਿਖੀਏ ਬਾਲੀਏ, ਮਾਣ ਪੜ ਰਹੀ ਸਮਝਾ, ਮੇਰੀਆਂ ਮੱਤਾਂ ਖੂਹ ਵਿੱਚ ਪਾਤੀਆਂ, ਮੇਰੀਆਂ ਮੱਤਾਂ ਖੂਹ ਵਿੱਚ ਪਾਤੀਆਂ। ਆਖੇ ਮਾਂ ਨੂੰ ਕੀ ਪਤਾ ਕਿਸੇ ਹੀਰ ਰਾਂਝੇ ਦੇ ਛੱਡ ਕੇ, ਕਿਸੇ ਹੀਰ ਰਾਂਝੇ ਦੇ ਛੱਡ ਕੇ ਕੋਈ ਚੱਜ ਦਾ ਕਰਮ ਕਮਾ, ਸਾਫਾ ਮੈਲਾ ਨਾ ਕਰ ਪਿਓ ਦਾ, ਸਾਫਾ ਮੈਲਾ ਨਾ ਕਰ ਪਿਓ ਦਾ, ਧੋਲੇ ਝਾਟੇ ਖੇ ਨਾ ਪਾ। ਨੀ ਤੂੰ ਸਮਝ ਹਕੀਕਤ ਜੱਗ ਦੀ, ਨੀ ਤੂੰ ਸਮਝ ਹਕੀਕਤ ਜੱਗ ਦੀ, ਨਾ ਨੀਵੀਆਂ ਦਈ ਪਵਾ। ਨੀ ਹਰ ਮੋੜ ਤੇ ਵੈਰੀ ਜਿਸਮ ਦੇ, ਨੀ ਹਰ ਮੋੜ ਤੇ ਵੈਰੀ ਜਿਸਮ ਦੇ, ਬਣੀ ਇੱਜ਼ਤ ਕਰਨਾ ਸਵਾ। ਲੈ ਕੇ ਗੱਡੀ ਤੇ ਦੋ ਝੂਟੜੇ, ਲੈ ਕੇ ਗੱਡੀ ਤੇ ਦੋ ਝੂਟੜੇ, ਜਿਹਨੂੰ ਆਖੇ ਪਿਓ ਵਰਗਾ, ਸੁੱਟ ਜੂ ਪੁੱਤ ਬਗਾਨਾ ਵਰਤ ਕੇ, ਸੁੱਟ ਜੂ ਪੁੱਤ ਬਗਾਨਾ ਵਰਤ ਕੇ, ਬਹਿ ਜੀ ਫੜ ਕੇ ਫਿਰ ਮਥਾਣੀ। ਕੀ ਲੱਗੀ ਅੱਗ ਵਿਆਹ ਦੀ, ਨੀ ਕੀ ਲੱਗੀ ਅੱਗ ਵਿਆਹ ਦੀ, ਕੀ ਦੇਖੀ ਤੂੰ ਦੁਨੀਆ, ਕਈ ਅਸੀਂ ਉਮਰ ਚ ਜੱਗ ਜਿੱਤ ਲੈਂਦੀਆਂ, ਕਈ ਅਸੀਂ ਉਮਰ ਚ ਜੱਗ ਜਿੱਤ ਲੈਂਦੀਆਂ, ਕਈ ਲੈਂਦੀਆਂ ਸਭ ਗਵਾ, ਲਾ ਕੇ ਖੰਭ ਸੁਨਹਿਰੀ ਕਿਰਤ ਦੇ।